ਕਹਿਣਾ ਚਾਹੁੰਦੇ ਹੋ?
ਸਰ, ਅੱਜ ਅਸੀਂ ਇੱਥੇ ਆਪਣੀ ਟੀਮ ਲੈ ਕੇ ਪਹੁੰਚੇ ਹਾਂ, ਕਿਉਂਕਿ ਇਹ ਬਹੁਤ ਹੀ ਵੱਡੀ ਸਮੱਸਿਆ ਉੱਠ ਕੇ ਆਈ ਹੈ। ਅਸੀਂ ਤੁਹਾਡੇ ਸਾਰੇ ਪ੍ਰੈਸ ਵੀਰਾਂ ਦੇ ਚੈਨਲਾਂ ਦੇ ਰਾਹੀਂ ਇਸ ਪ੍ਰੋਬਲਮ ਨਾਲ ਜਾਗਰੂਕ ਹੋਏ ਤੇ ਅਸੀਂ ਆਪਣਾ ਫਰਜ਼ ਸਮਝਿਆ, ਤੇ ਬਾਕੀ mla ਭੁੱਚੋ ਮਾਸਟਰ ਜਗਸੀਰ ਜੀ ਨੇ ਵੀ ਸਾਡੇ ਨਾਲ ਇਨ ਟੱਚ ਸੀਗੇ ਸਾਰਾ ਟਾਈਮ ਤੋਂ ਹੀ ਕਿ ਇੱਥੇ ਬਹੁਤ ਗੰਭੀਰ ਸਮੱਸਿਆ ਹੈ ਤੇ ਗੱਡੀਆਂ ਬਲੌਕ ਹੈ, ਤੇ ਚੰਡੀਗੜ੍ਹ ਤੋਂ ਬਠਿੰਡੇ ਦਾ ਜਿਹੜਾ ਮੇਨ ਹਾਈਵੇ ਹੈ ਉਹ ਪਾਣੀ ਦੇ ਨਾਲ ਬਿਲਕੁਲ ਡੁੱਬ ਚੁੱਕਿਆ ਹੈ ਤੇ ਉੱਥੇ ਗੱਡੀਆਂ ਵੀ ਬਲੌਕ ਹੋ ਚੁੱਕੀਆਂ। ਦੇਖੋ, ਸਾਡੀ ਮਸ਼ੀਨਰੀ ਇੱਥੇ ਪਹੁੰਚ ਗਈ ਹੈ। ਕੋਈ ਮੈਡੀਕਲ ਐਮਰਜੈਂਸੀ ਵੀ ਹੋ ਸਕਦੀ ਹੈ ਭਰਾ ਵੀ, ਇੱਥੇ ਆਦੇਸ਼ ਹਸਪੀਟਲ ਹੈ, ਕਈ ਵਾਰੀ ਡਾਕਟਰ ਰੈਫਰ ਕਰ ਦਿੰਦੇ ਆ ਵੀ ਇੱਥੇ ਹੀ ਇਲਾਜ ਹੋ ਸਕਦਾ, ਤੇ ਉੱਥੇ ਪਹੁੰਚਣਾ ਹੀ ਬੜਾ ਮੁਸ਼ਕਿਲ ਹੈ ਕਿਉਂਕਿ ਪਾਣੀ ਦੇ ਨਾਲ ਹਾਈਵੇ ਬਿਲਕੁਲ ਬਲੌਕ ਹੈ। ਇਹ ਵੈਸੇ ਤਾਂ ਐਨਐਚਆਈ ਦੀ ਰੋਡ ਹੈ, ਸਾਡੀ ਜ਼ਿੰਮੇਵਾਰੀ ਕਾਰਪੋਰੇਸ਼ਨ ਦੇ ਦਾਇਰੇ ਦੇ ਵਿੱਚ ਵੀ ਨਹੀਂ ਆਉਂਦੀ, ਮਗਰ ਅਸੀਂ ਸਾਡਾ ਆਪਦਾ ਫਰਜ਼ ਨਵ ਸਮਝਦੇ ਹੋਏ, ਕਿਉਂਕਿ ਪੰਜਾਬ ਸੂਬਾ ਸਾਡਾ ਆਪਣਾ, ਪੰਜਾਬ ਦੇ ਸਾਰੇ ਲੋਕ ਸਾਡੇ ਆਪਣੇ, ਅਸੀਂ ਸਾਰੀ ਕੋਸ਼ਿਸ਼ ਕਰਕੇ ਆਪਣੀ ਸਾਡੀ ਸਾਰੀ ਟੀਮ, ਸਾਡੇ ਜੇਈ ਸਾਹਿਬ ਤੇ ਐਕਸੀਅਨ ਸਾਹਿਬ, ਬਾਕੀ mla ਸਾਹਿਬ ਵੀ ਸਾਡੇ ਨਾਲ ਇੱਥੇ ਮੌਜੂਦ ਹੈ। ਅਸੀਂ ਉਹਨਾਂ ਨਾਲ ਰਲ ਕੇ ਇੱਕ ਇੰਤਜ਼ਾਮ ਕਰ ਰਹੇ ਹਾਂ ਤਾਂ ਕਿ ਜਲਦ ਤੋਂ ਜਲਦ ਇੱਥੋਂ ਪਾਣੀ ਦੀ ਨਿਕਾਸੀ ਹੋਵੇ ਤੇ ਲੋਕਾਂ ਦੇ ਆਵਾਜਾਈ ਆਵਾਜਾਈ ਜੋ ਹੈ ਉਹ ਸਮੂਥਲੀ ਹੋ ਸਕੇ, ਕਿਉਂਕਿ ਜਿੱਦਾਂ ਮੈਂ ਕਿਹਾ ਮੈਡੀਕਲ ਐਮਰਜੈਂਸੀ ਹੋ ਸਕਦੀ ਹੈ, ਕਿਸੇ ਨੂੰ ਕੋਈ ਆਪਦਾ ਵਪਾਰੀ ਜ਼ਰੂਰੀ ਕੰਮ ਹੋ ਸਕਦਾ ਹੈ, ਕੋਈ ਰਿਸ਼ਤੇਦਾਰੀ 'ਚ ਜ਼ਰੂਰੀ ਕੰਮ ਪੈ ਸਕਦਾ। ਤੇ ਦੇਖ ਸਕਦੇ ਹੋ ਤੁਸੀਂ ਅੱਧੇ ਕਿਲੋਮੀਟਰ ਦੀ ਇੱਥੇ ਗੱਡੀਆਂ ਦੀ ਲਾਈਨ ਲੱਗ ਗਈ ਤੇ ਇੱਥੋਂ ਨਿਕਲ ਨਹੀਂ ਪਾ ਰਹੀਆਂ ਗੱਡੀਆਂ। ਅਸੀਂ ਤਾਂ ਕਰਕੇ ਇੱਥੇ ਆਏ ਹਾਂ, ਇੱਕ ਵਾਰੀ ਇਹਨੂੰ ਜਲਦੀ ਕਲੀਅਰ ਕਰਾਂਗੇ। ਬਾਕੀ ਸਾਡੇ ਪੱਤਰਕਾਰ ਦੋ ਵੀਰ ਵੀ ਹੁਣੇ ਇੱਕ ਮੈਨ ਹੋਲ 'ਚ ਡਿੱਗ ਗਏ, ਬੜਾ ਹੀ ਰਿਸਕੀ ਕੰਮ ਹੈ ਇਹ। ਮੈਂ ਸਾਰਿਆਂ ਨੂੰ ਇਤਲਾਹ ਕਰਨਾ ਚਾਹੁੰਦਾ ਕਿ ਆਪਦੀ ਸੇਫਟੀ ਦੇ ਨਾਲ ਇੱਥੋਂ ਨਿਕਲੋ। ਬਾਕੀ ਅਸੀਂ ਤੁਹਾਡੀ ਸੇਵਾ 'ਚ ਲੱਗੇ ਹੋਏ ਹਾਂ ਤੇ ਜਲਦ ਤੋਂ ਜਲਦ ਇੱਥੋਂ ਪਾਣੀ ਕੱਢਾਂਗੇ।
ਐਨਐਚਆਈ ਦੇ ਜਿਹੜੀ ਜ਼ਿੰਮੇਵਾਰੀ ਬਣਦੀ ਸੀ, ਲਿਖਿਆ ਜਾਊਗਾ ਉਹਨਾਂ ਨੂੰ ਵੀ ਕਿਉਂ ਨਹੀਂ ਕਰਵਾਇਆ ਗਿਆ?
ਬਿਲਕੁਲ ਸਰ, ਅਸੀਂ ਆਪਦੇ ਵੱਲੋਂ ਲਿਖਾਂਗੇ। ਬਾਕੀ ਸਾਰੇ ਇਸ ਸੂਬੇ ਦੇ ਜਿੰਨੇ ਵੀ ਨੇੜਲੇ ਲੱਗਦੇ mla ਸਾਹਿਬਾਨ ਹੈਗੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਉਹ ਲਿਖਣ ਐਨਐਚਆਈ ਨੂੰ ਤਾਂ ਕਿ ਇਹਦਾ ਪੁਖਤਾ ਤੇ ਜਲਦ ਤੇ ਪੱਕਾ ਇੰਤਜ਼ਾਮ ਹੋ ਸਕੇ, ਤਾਂ ਕਿ ਸਾਡੇ ਪੰਜਾਬੀਆਂ ਨੂੰ ਇਸ ਚੀਜ਼ ਨਾਲ ਕੋਈ ਹਾਰਮ ਨਾ ਹੋਵੇ। ਦੇਖੋ, ਅਸੀਂ ਸਾਰੇ ਟੋਲ ਟੈਕਸ ਭਰ ਰਹੇ ਹਾਂ, ਇੰਨੇ ਇੰਨਾ ਪੈਸਾ ਭਰ ਰਹੇ ਹਾਂ ਇਹਨਾਂ ਨੂੰ, ਤੇ ਕਿਉਂ ਨਹੀਂ ਇਸ ਛੋਟੀ ਜਿਹੀ ਸਮੱਸਿਆ ਦਾ ਹੱਲ ਹੋ ਸਕੇ ਜਿਹਦੇ ਨਾਲ ਜਾਨੀ ਨੁਕਸਾਨ ਵੀ ਹੋ ਸਕਦਾ। ਦੇਖੋ, ਬੜੀ serious head injury, leg injury, ਕੁਝ ਵੀ ਹੋ ਸਕਦਾ। ਦੇਖੋ, ਜਦੋਂ ਬੰਦਾ ਪੂਰਾ ਦਾ ਪੂਰਾ ਹੀ ਅੰਦਰ ਡਿੱਗ ਗਿਆ, ਆਪਣੇ ਪੱਤਰਕਾਰ ਵੀਰ ਖੁਦ ਪੂਰੇ ਅੰਟਿਲ ਦੇ ਨੈਕ, ਗਲੇ ਤੱਕ ਬਿਲਕੁਲ ਅੰਦਰ ਡੁੱਬ ਗਏ ਸੀਗੇ। ਤੇ ਇਹ ਬਿਲਕੁਲ ਵੀ ਸੈਟੀਸਫੈਕਟਰੀ ਕੰਮ ਨਹੀਂ ਹੈਗਾ ਜੀ, ਤੇ ਅਸੀਂ ਆਪਦੇ ਵੱਲੋਂ ਜੋ ਵੀ ਫਰਸਟ ਏਡ ਦੇ ਸਕਦੇ ਹਾਂ ਇਸ ਮੈਟਰ 'ਚ ਉਹ ਦੇਣ ਆਏ ਹਾਂ। ਬਾਕੀ mla ਸਾਹਿਬ ਵੀ ਇੱਥੇ ਪਹੁੰਚ ਗਏ ਆ, ਉਹ ਹੋਰ ਵੀ ਜਾਣਕਾਰੀ।
mayor ਸਾਹਿਬ, ਇਹ ਪਹਿਲੀ ਵਾਰੀ ਨਹੀਂ ਹੈ, ਪਹਿਲਾਂ ਵੀ ਬਹੁਤ ਹਾਦਸੇ ਹੋਏ ਆ ਇਸੇ ਕਾਰਨ।
ਜੀ ਬਿਲਕੁਲ, ਤਾਂ ਹੀ ਉਹ ਕਰਕੇ ਅਸੀਂ ਇੱਥੇ ਪਹੁੰਚੇ ਹਾਂ ਜੀ ਕਿ ਪੱਕਾ ਇੰਤਜ਼ਾਮ ਹੋ ਸਕੇ ਤੇ ਟ੍ਰੈਫਿਕ ਨੂੰ ਰੋਕ ਨਾ ਲੱਗੇ ਤੇ ਟ੍ਰੈਫਿਕ ਲੱਗੇ ਹੀ ਨਾ ਬੇਸਿਕਲੀ ਇੱਥੇ, ਤੇ ਜਲਦ ਨਿਕਲ ਜਾਏ।
ਸੋ ਬਠਿੰਡਾ ਦੇ mayor ਸਾਹਿਬ ਹੈਗੇ ਆ ਜੀ।
ਉਧਰੋਂ ਗੱਡੀ ਮੋੜ ਦੇ ਨਾ, ਕੱਟ ਦਾ ਭੁਲੇਖਾ ਪੈ ਗਿਆ, ਪਹਿਲਾਂ ਵੀ ਭੁਲੇਖਾ ਪੈ ਗਿਆ ਉਹਨੂੰ।
ਬਈ ਦੋ ਬੈਰੀਕੇਡ, ਇੱਕ ਇੱਧਰ ਇੱਕ ਉੱਧਰ ਲਾ ਦੋ ਨਾ।
ਦੋ ਲਾ ਦੇ ਤਾਂ ਲਾ ਦੇ, ਦੋ ਲਾ ਦੇ।
ਹੋ ਕੇ ਨਾ ਜੀ, ਇੱਧਰਲੇ ਪਾਸੇ ਰੋਡ ਤੇ ਲਾਉਣ ਵਾਲੇ ਆ।
ਹੋਰ ਲਿਆਇਓ ਇੱਕ। ਆਪਾਂ
ਹਾਂਜੀ ਹਾਂਜੀ।
ਸਰ ਇਧਰੋਂ ਧਿਆਨ ਨਾਲ ਹੀ। ਉਧਰਲੇ ਕਾਰਨਰ ਤੇ ਕਰ ਦੋ। ਇੱਕ ਇੱਥੇ ਲਾ ਦੋ।
ਧਿਆਨ ਨਾਲ ਹਟੋ ਆ।